ਸ਼ਹਿਰ ਦੀ ਅਮਨ ਸ਼ਾਂਤੀ ਨੂੰ, ਕਾਨੂੰਨ ਨੂੰ ਬਰਕਰਾਰ ਰੱਖਣ ਲਈ ਤੁਸੀਂ ਅੱਜ ਫਲੈਗ ਮਾਰਚ ਕੱਢਿਆ, ਕੀ ਕਹਿਣਾ ਚਾਹੋਗੇ?
ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅ, ਸੌਮਿਆ ਮਿਸ਼ਰਾ ਜੀ ਆਈਪੀਐਸ, ਜਿਹੜੇ ਐਸਐਸਪੀ ਫਿਰੋਜ਼ਪੁਰ ਨੇ, ਉਹਨਾਂ ਦੇ ਹਦਾਇਤ ਅਨੁਸਾਰ ਅੱਜ ਪੂਰੇ ਜ਼ਿਲ੍ਹੇ ਵਿੱਚ ਵੱਖ-ਵੱਖ ਡਿਵੀਜ਼ਨਾਂ ਵਿੱਚ ਫਲੈਗ ਮਾਰਚਸ ਤੇ ਨਾਕਾਬੰਦੀ ਕੀਤੀ ਗਈ ਹੈ। ਉਸੇ ਲੜੀ ਦੇ ਤਹਿਤ ਅੱਜ ਅ, ਸ਼ਹਿਰ ਫਿਰੋਜ਼ਪੁਰ ਵਿਖੇ ਅ, ਤਿੰਨੋਂ ਐਸਐਚਓ ਸਾਹਿਬਾਨ ਨਾਲ ਲੈ ਕੇ ਤੇ ਮੈਂ ਲੀਡ ਕਰ ਰਿਹਾ ਤੇ ਅਸੀਂ ਫੋਰਸ ਸਮੇਤ ਇਹ ਫਲੈਗ ਮਾਰਚ ਕੱਢੇ ਜਾ ਰਹੇ ਤਾਂ ਕਿ ਜਿੰਨੇ ਵੀ ਮਾੜੇ ਅਨਸਰ ਹੈ, ਉਹ ਉਹਨਾਂ ਦੇ ਨੱਥ ਪੈ ਸਕੇ, ਉਹਨਾਂ ਦੇ ਡਰ ਤੇ ਭੈ ਹੋਵੇ ਉਹਨਾਂ ਦੇ ਮਨ 'ਚ। ਪੁਲਿਸ ਪੂਰੀ ਸਤਰਕ ਹੋ ਕੇ ਆਪਦੀ ਡਿਊਟੀ ਨਿਭਾ ਰਹੀ ਹੈ ਤੇ ਇਹ ਜਿਹੜੇ ਫਲੈਗ ਮਾਰਚਸ ਨੇ ਜਾਂ ਜਿਹੜਾ ਡੋਮੀਨੇਸ਼ਨ ਚੱਲ ਰਹੀ ਹੈ, ਇਹ ਪੰਚਾਇਤੀ ਚੋਣਾਂ ਨੂੰ ਮੱ- ਮੱਦੇਨਜ਼ਰ ਰੱਖਦੇ ਹੋਏ ਕੀਤੀ ਜਾ ਰਹੀ
ਸਰ, ਇਹ ਫਲੈਗ ਮਾਰਚ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਗਿਆ?
ਹੈ। ਇਹ ਸਿਟੀ ਥਾਣੇ ਤੋਂ ਸ਼ੁਰੂ ਹੋਇਆ ਜੀ। ਅਸੀਂ ਵੱਖ-ਵੱਖ ਸ਼ਹਿਰ ਦੇ ਏਰੀਏ, ਕੈਂਟ ਦਾ ਏਰੀਆ ਤੇ ਸਦਰ ਅ, ਥਾਣੇ ਦੇ ਏਰੀਆ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ, ਜੋ ਕਿ ਤੁਹਾਡੇ ਸਾਹਮਣੇ ਚੱਲ ਰਿਹਾ। ਬਾਕੀ ਡਿਵੀਜ਼ਨਾਂ ਦੇ ਅ, ਵਿੱਚ ਵੀ ਉਹਨਾਂ ਦੇ ਆਪਦੇ ਆਪਦੇ ਜੂਰਿਸਡਿਕਸ਼ਨ ਦੇ ਵਿੱਚ ਫਲੈਗ ਮਾਰਚਸ ਕੱਢੇ ਗਏ ਆ।
ਸਰ, ਇਹ ਸ਼ਹਿਰ ਨੂੰ ਲੈ ਕੇ ਸਰਹੱਦੀ ਏਰੀਏ ਜਿਵੇਂ ਅਹ, ਦਿਹਾਤੀ ਏਰੀਏ ਵਿੱਚ ਵੀ ਕੱਢਿਆ ਜਾ ਰਿਹਾ?
ਹਾਂਜੀ, ਬਿਲਕੁਲ। ਸਾਰੇ ਅ, ਜਿਹੜੇ ਸਾਨੂੰ ਵੋਲੇਟਾਈਲ ਪਿੰਡ ਲੱਗਦੇ ਆ ਜਾਂ ਕੋਈ ਪੁਰਾਣਾ ਜਿੱਥੇ ਕੋਈ ਇਨਸੀਡੈਂਟ ਹੋਇਆ ਹੋਇਆ ਹੈ, ਉੱਥੇ ਵੀ ਡੋਮੀਨੇਸ਼ਨ ਐਕਸਰਸਾਈਜ਼ ਚੱਲ ਰਹੀ ਹੈ।
ਕਿੰਨੇ ਮੁਲਾਜ਼ਮ ਤੈਨਾਤ ਹੈਗੇ ਆ?
ਅ, ਸਾਰੀ ਡਿਵੀਜ਼ਨ ਦੀ ਫੋਰਸ ਲੱਗੀ ਹੋਈ ਜੀ ਆਪਦੇ ਆਪਦੇ ਏਰੀਏ ਵਿੱਚ।
ਸਰ, ਅੱਜ ਕਿੰਨੇ ਐਸਐਚਓ ਸਾਹਿਬਾਨ ਦੇ ਨਾਲ ਫਲੈਗ ਮਾਰਚ ਕੱਢਿਆ?
ਅੱਜ ਹੁਣੇ ਮੌਕੇ ਤੇ ਜਿਹੜਾ ਫਿਰੋਜ਼ਪੁਰ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ, ਤਿੰਨੋਂ ਐਸਐਚਓ ਸਾਹਿਬਾਨ, ਸਿਟੀ, ਸਦਰ ਤੇ ਕੈਂਟ, ਤੇ traffic staff, P C R staff, special staff, ਅਸੀਂ ਉਹਨਾਂ ਨੂੰ ਨਾਲ ਸਮੇਤ, ਸਾਡੇ ਗਨਮੈਨ ਹੋ ਗਏ, ਉਹਨਾਂ ਨਾਲ ਸਮੇਤ ਲੈ ਕੇ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ।